ਇਹਦੇ ਨਾਲ ਦੇਸ਼ ਦੀ ਆਮ ਜਨਤਾ ਜੁੜੀ ਹੈ ਔਰ ਦੇਸ਼ ਦੀ ਆਮ ਜਨਤਾ ਨੂੰ, ਮਿਡਲ ਕਲਾਸ ਲੋਕਾਂ ਨੂੰ ਲੁੱਟਿਆ ਗਿਆ। ਆ ਜਿਹੜੇ ਸ਼ੇਅਰ ਆਪਾਂ ਖਰੀਦਦੇ ਆ, ਆਪਣੇ ਛੋਟੇ ਛੋਟੇ ਦਰਮਿਆਨੇ ਲੋਕ ਆਪਦੀ ਕਿਰਤ ਕਮਾਈ ਦਾ ਪੈਸਾ ਲੱਖ ਲੱਖ, ਦੋ ਦੋ ਲੱਖ ਰੁਪਏ ਸ਼ੇਅਰਾਂ ਚ ਲਾਉਂਦੇ ਆ। ਉਹ ਚੰਗੀਆਂ ਕੰਪਨੀਆਂ 'ਚ ਆਪਦਾ ਪੈਸਾ ਲਾਉਂਦੇ ਆ ਤਾਂ ਜੋ ਸ਼ੇਅਰ ਵੱਧ ਜਾਣ ਤੇ ਚਾਰ ਪੈਸੇ ਉਹਨਾਂ ਨੂੰ ਬਚ ਜਾਣ। ਔਰ ਦੇਸ਼ ਦੇ ਅੰਦਰ ਇੱਕ ਸੁਨੇਹਾ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਅਡਾਨੀ ਤੇ ਅੰਬਾਨੀ ਨੂੰ ਮਦਦ ਕਰਦੇ ਆ ਤੇ ਇਹਨਾਂ ਦੀਆਂ ਕੰਪਨੀਆਂ 'ਚ ਜੇ ਅਸੀਂ ਪੈਸਾ ਲਾਵਾਂਗੇ ਤੇ ਸਾਡਾ ਪੈਸਾ ਦੁੱਗਣਾ ਤਿੱਗਣਾ ਹੋ ਜਾਊਗਾ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਇਹਨਾਂ ਦੇ ਕਾਰੋਬਾਰ ਦੇ ਨਾਲ ਨਾਲ ਇਹਨਾਂ ਦੇ ਪ੍ਰਾਈਵੇਟ ਪ੍ਰੋਗਰਾਮਾਂ 'ਚ ਵੀ ਜਾਂਦੇ। ਪਿੱਛੇ ਜਿਹੇ ਵੇਖਿਆ ਹੋਣਾ, ਮੋਦੀ ਜੀ ਅੰਬਾਨੀਆਂ ਦੇ ਵਿਆਹ 'ਚ ਗਏ, ਤਾਂ ਅੰਬਾਨੀ ਕੱਲ ਨੂੰ ਸ਼ੇਅਰ ਮਾਰਕੀਟ 'ਚ ਕੋਈ ਸ਼ੇਅਰ ਕੱਢੇਗਾ, ਉਹ ਦਸ ਰੁਪਏ ਦੀ ਚੀਜ਼ ਤੜਕੇ ਉਹਦੀ ਪੰਜ ਸੌ ਦੀ ਹੋ ਜਾਣੀ। ਇਹ ਸੁਨੇਹਾ ਦੇਸ਼ ਦੇ ਪ੍ਰਧਾਨ ਮੰਤਰੀ ਨੇ ਆਲਰੇਡੀ ਹਿੰਦੁਸਤਾਨ ਦੇ ਲੋਕਾਂ ਨੂੰ ਦਿੱਤਾ ਹੈ ਕਿ ਅਡਾਨੀ ਤੇ ਅੰਬਾਨੀ ਦੀਆਂ ਕੰਪਨੀਆਂ 'ਚ ਪੈਸਾ ਲਾਓ ਤੇ ਦੁੱਗਣਾ ਤਿੱਗਣਾ ਹੋ ਜਾਏਗਾ।